ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਨੇ ਲੜਾਈ ਝਗੜੇ ਦੀਆਂ, ਜਿੱਥੇ ਇੱਕ ਨੌਜਵਾਨ ਆਪਣੇ ਵਾਲ ਕਟਵਾਉਣ ਦੇ ਲਈ ਜਾਂਦਾ ਹੈ, ਪਰ ਇਸ ਤੋਂ ਪਹਿਲਾਂ ਹੀ ਉਸਦੇ ਦੋਸਤ ਜਿਹੜੇ ਸੀ ਪਹਿਲਾਂ ਘਾਤ ਲਗਾ ਕੇ ਬੈਠੇ ਹੋਏ ਸੀ ਔਰ ਜਿਵੇਂ ਹੀ ਇਹ ਪਹੁੰਚਦਾ ਹੈ ਤਾਂ ਉਸ ਦੇ ਨਾਲ ਕੁੱਟਮਾਰ ਜਿਹੜੀ ਹੈ ਸਰੇ ਬਾਜ਼ਾਰ ਦੇ ਵਿੱਚ ਕਰਨੀ ਸ਼ੁਰੂ ਕਰ ਦਿੰਦੇ ਨੇ। ਔਰ ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਭੀੜ ਭਾੜੇ ਬਾਜ਼ਾਰ ਦੇ ਵਿੱਚ ਮੁੰਡੇ ਜਿਹੜੇ ਨੇ ਆਪਸ 'ਚ ਲੜਦੇ ਨੇ ਔਰ ਇੱਕ ਦੂਜਿਆਂ ਦੀ ਕੁੱਟਮਾਰ ਕਰਦੇ ਨੇ। ਔਰ ਇੱਥੋਂ ਤੱਕ ਕਿ ਪਰਿਵਾਰ ਦੇ ਦੱਸਣ ਮੁਤਾਬਕ ਇਹਨਾਂ ਮੁੰਡਿਆਂ ਦੇ ਕੋਲ ਹਥਿਆਰ ਵੀ ਸਨ, ਕਿਰਚਾਂ ਸਨ, ਕੋਈ ਵੀ ਵੱਡਾ ਨੁਕਸਾਨ ਉਹਨਾਂ ਦੇ ਮੁੰਡੇ ਦੇ ਨਾਲ ਕਰ ਸਕਦੇ ਸਨ। ਪਹਿਲਾਂ ਬਹੁਤ ਚੰਗੇ ਦੋਸਤ ਸੀਗੇ। ਪਰਿਵਾਰ ਦੇ ਦੱਸਣ ਮੁਤਾਬਕ ਇਹਨਾਂ ਦੇ ਵਿੱਚ ਕੋਈ ਗੱਲ ਹੁੰਦੀ ਹੈ, ਮਾਮੂਲੀ ਗੱਲ ਨੂੰ ਲੈ ਕੇ ਕਹਾਸੁਣੀ ਹੁੰਦੀ ਹੈ ਔਰ ਇਹ ਮਾਮੂਲੀ ਗੱਲ ਹਿੰਸਕ ਰੂਪ ਧਾਰ ਲੈਂਦੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਔਰ ਤਸਵੀਰਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਕਿ ਲਗਾਤਾਰ ਸੜਕ ਉੱਤੇ ਇਹ ਨੌਜਵਾਨ ਆਪਸ 'ਚ ਭਿੜਦੇ ਨੇ, ਪਰ ਕੋਈ ਵੀ ਇਹਨਾਂ ਦੇ ਵਿੱਚ ਬਚਾਅ ਕਰਨ ਦੇ ਲਈ ਜਾਂ ਇਹਨਾਂ ਦੇ ਝਗੜੇ ਨੂੰ ਛੁਡਾਉਣ ਦੇ ਲਈ ਵਿੱਚ ਨਹੀਂ ਆਉਂਦਾ ਹੈ। ਫਿਲਹਾਲ ਪੂਰਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਖੇਤਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਦੋ ਪੱਖਾਂ ਦੇ ਵਿੱਚ ਲੜਾਈ ਹੁੰਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਚਾਰੋਂ ਪੰਜੋਂ ਦੋਸਤ ਜਿਹੜੇ ਨੇ ਇਹ ਪਹਿਲਾਂ ਜਿਗਰੀ ਯਾਰ ਸਨ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਉਹ ਹਿੰਸਕ ਰੂਪ ਧਾਰ ਲੈਂਦੀ ਹੈ ਉਹ ਗੱਲ, ਜਿਸ ਤੋਂ ਬਾਅਦ ਉਸ ਨੌਜਵਾਨ ਦੀ ਐਕਟਿਵਾ ਤੱਕ ਨੂੰ ਸਾੜ ਦਿੱਤਾ ਜਾਂਦਾ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, CCTV ਕੈਮਰੇ ਖੰਗਾਲੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਖੂਹ ਭੱਲੇ ਦਾ ਇਲਾਕੇ ਦਾ ਇਹ ਪੂਰਾ ਮਾਮਲਾ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਪੁਲਿਸ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਔਰ ਜਿਹੜੇ ਨੌਜਵਾਨ ਕੁੱਟਮਾਰ ਕਰਦੇ ਨੇ ਉਹਨਾਂ ਦੀ ਉਮਰ ਵੀ ਮਹਿਜ਼ 1718 ਦੇ ਵਿੱਚ ਦੱਸੀ ਜਾ ਰਹੀ ਹੈ। 17 ਤੋਂ 18 ਸਾਲ ਦੇ ਇਹ ਨੌਜਵਾਨ ਜਿਹੜੇ ਨੇ ਆਪਣੇ ਹੀ ਦੋਸਤ ਦੇ ਨਾਲ ਕੁੱਟਮਾਰ ਕਰਦੇ ਨੇ। ਫਿਲਹਾਲ ਪੀੜਿਤ ਪਰਿਵਾਰ ਦੇ ਦੱਸਣ ਮੁਤਾਬਕ ਪੀੜਿਤ ਪਰਿਵਾਰ ਨੇ ਦੋਸ਼ ਵੀ ਲਗਾਏ ਨੇ ਕਿ ਉਹਨਾਂ ਦਾ ਜਿਹੜਾ ਮੁੰਡਾ ਸੀਗਾ ਉਹ ਵਾਲ ਕਟਵਾਉਣ ਦੇ ਲਈ ਦੁਕਾਨ ਤੇ ਜਾਂਦਾ ਹੈ, ਉੱਥੇ ਹੀ ਇਹ ਦੋ ਚਾਰੋਂ ਪੰਜੋਂ ਦੋਸਤ ਜਿਹੜੇ ਸੀ ਪਹਿਲਾਂ ਹੀ ਮੌਜੂਦ ਸਨ। ਜਿਵੇਂ ਹੀ ਉਹਨਾਂ ਦਾ ਮੁੰਡਾ ਉੱਥੇ ਪਹੁੰਚਦਾ ਹੈ ਤਾਂ ਇਹ ਨੌਜਵਾਨ ਉਸ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਪਹਿਲੇ ਚਾਰੋਂ ਦੋਸਤ ਬੜੇ ਹੀ ਚੰਗੇ ਦੋਸਤ ਸਨ ਉਸ ਦੇ ਮੁੰਡੇ ਦੇ, ਪਰ ਕੋਈ ਇਹਨਾਂ ਦੀ ਆਪਸ ਵਿੱਚ ਗੱਲ ਸੀ ਔਰ ਇਹ ਗੱਲ ਜਿਹੜੀ ਹੈ ਹਿੰਸਕ ਰੂਪ ਧਾਰ ਲੈਂਦੀ ਹੈ। ਇੱਥੋਂ ਤੱਕ ਕਿ ਇਹ ਨੌਜਵਾਨ ਤੇਜ਼ਧਾਰ ਹਥਿਆਰ ਤੱਕ ਲੈ ਕੇ ਆਏ ਹੋਏ ਸਨ ਔਰ ਇਲਾਕੇ ਦੇ ਵਿੱਚ ਸਰੇਆਮ ਘੁੰਮ ਰਹੇ ਸੀ ਔਰ ਲਗਾਤਾਰ ਉਹਨਾਂ ਦੇ ਮੁੰਡੇ ਨੂੰ ਧਮਕੀਆਂ ਵੀ ਦੇ ਰਹੇ ਸਨ। ਮੁਹੱਲੇ ਦੇ ਲੋਕਾਂ ਨੇ ਕਈ ਵਾਰ ਇਹਨਾਂ ਦੇ ਵਿੱਚ ਸਮਝੌਤਾ ਕਰਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕੋਈ ਗੱਲ ਨਹੀਂ ਬਣੀ। ਆਖਿਰਕਾਰ ਇਹਨਾਂ ਮੁੰਡਿਆਂ ਨੇ ਘਾਤ ਲਗਾ ਕੇ ਪਹਿਲਾਂ ਬੈਠੇ ਸਨ ਔਰ ਜਿਵੇਂ ਹੀ ਉਹਨਾਂ ਦਾ ਮੁੰਡਾ ਪਹੁੰਚਦਾ ਹੈ ਦੁਕਾਨ ਤੇ ਤਾਂ ਉਸ ਦੇ ਉੱਤੇ ਤਾਬੜਤੋੜ ਜਿਹੜੀ ਹੈ ਉਸ ਦਾ ਕੁੱਟਮਾਰ ਸ਼ੁਰੂ ਕਰ ਦਿੰਦੇ ਨੇ। ਫਿਲਹਾਲ ਕਈ ਦੋਸ਼ੀ ਹਲੇ ਫਿਲਹਾਲ ਦੱਸੇ ਜਾ ਰਹੇ ਨੇ ਔਰ ਇਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਵੀ ਜਿਹੜੀ ਹੈ ਉਹ ਪੁਲਿਸ ਵੱਲੋਂ ਕਰਨ ਦਾ ਭਰੋਸਾ ਦਿੱਤਾ ਜਾ ਰਿਹਾ ਹੈ। ਫਿਲਹਾਲ CCTV ਕੈਮਰੇ ਦੀ ਫੁਟੇਜ ਲਗਾਤਾਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਕੀ ਕੁਝ ਕਹਿ ਰਿਹਾ ਹੈ, ਆਓ ਸੁਣਾਉਂਦੇ।
ਸਰ, ਮਾਮਲਾ ਇਹ ਹੈਗਾ ਸੀ ਕਿ ਭਤੀਜਾ ਮੇਰਾ ਸੀ ਉੱਧਰ ਗਿਆ ਸੀ, ਆਪਣਾ ਕਟਿੰਗ ਕਰਾਉਣ ਗਿਆ ਸੀ, ਠੀਕ ਆ। ਉੱਥੇ ਮੁੰਡਾ ਸੰਚਿਤ ਤੇ ਦੋ ਮੁੰਡੇ, ਇੱਕ ਲਾਵਾ ਦਾ ਮੁੰਡਾ, ਲਵ ਸ਼ੂਟਰ ਕਹਿੰਦੇ ਉਹਨੂੰ, ਇੱਕ ਮੁੰਡਾ ਬਿੱਲੂ ਦਾ ਹੈਗਾ ਜੀ। ਇਹ ਤਿੰਨੋਂ ਜਣੇ ਨਾ ਰੱਸੀ ਪੈ ਗਏ ਉੱਥੇ। ਗੱਲ ਹੋਈ ਕਿ ਇਹਨਾਂ ਦੀ ਪੁਰਾਣੀ ਕੋਈ ਗੱਲ ਕੀ ਨਹੀਂ ਆ, ਇੱਕ ਦੂਜੇ ਨੂੰ ਵੇਖਣ ਵੇਖਣ ਤੋਂ ਗੱਲ ਇਹਨਾਂ ਦੀ ਹੋਈ ਆ। ਉਹਨਾਂ ਫੜ ਕੇ ਮੇਰੇ ਭਤੀਜੇ ਨੂੰ ਕੁੱਟਿਆ ਪਹਿਲਾਂ, ਠੀਕ ਆ। ਉਸ ਤੋਂ ਬਾਅਦ ਉਹਦੀ ਐਕਟਿਵਾ ਨੂੰ ਅੱਗ ਲਾਤੀ ਉਹਨਾਂ ਨੇ। ਆਹ ਗੱਲ ਹੋਈ ਤੇ ਮੁੰਡੇ ਫੜ ਕੇ ਤੇ ਥਾਣੇ ਫੜਾਤੇ ਹੋਏ ਆ।
ਕਿੰਨੇ ਕੇ ਜਾਣੇ ਸੀ?
ਇਹ ਚਾਰ ਜਣੇ ਗਏ ਸਰ ਇਹ।
ਤੇ ਫੜੇ ਗਏ ਮੁੰਡੇ?
ਦੋ ਫੜੇ ਗਏ ਆ।
ਤੇ ਐਕਟਿਵਾ ਪੂਰੀ ਸੜ ਗਈ ਹੈ ਜੀ?
ਪੂਰੀ ਸੜ ਗਈ ਸਰ, ਸਾਡੇ ਕੋਲ ਵੀਡੀਓ ਹੈਗੀ ਵੀ ਐਕਟਿਵਾ ਦੀ।
ਨਹੀਂ, ਕੋਈ ਇਹਨਾਂ ਦੀ ਕੋਈ ਪਹਿਲਾਂ ਦੀ ਦੁਸ਼ਮਣੀ ਸੀ ਕੋਈ ਆਪਸ?
ਨਹੀਂ, ਦੁਸ਼ਮਣੀ ਕੋਈ ਨਹੀਂ ਏ, ਹੁਣੇ ਗੱਲ ਹੋਈ ਆ ਵੇਖਣ ਵੇਖਣ ਚ ਹੀ ਇਹਨਾਂ ਦੀ ਬਸ।
ਤੇ ਲੜਾਈ ਅੱਗੇ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਸਰ ਹੋਲੀ ਨਾ 17 17 ਸਾਲ ਦੇ ਹੈਗੇ ਜੀ।
ਦੋਵੇਂ ਦੋਵੇਂ ਬਸ ਜਿਹੜੀਆਂ ਜਿਨ੍ਹਾਂ ਨੇ ਕੁੱਟੇ?
ਨਹੀਂ, ਉਹ ਮੁੰਡਾ ਦੂਜਾ ਸੰਚਿਤ ਮੁੰਡਾ ਹੈਗਾ, ਉਹਦੀ ਉਮਰ ਜ਼ਿਆਦਾ ਹੈਗੀ ਜੇ, ਤੇ ਉਸ ਜਿਹੜਾ ਇੱਕ ਹੋਰ ਹੈਗਾ ਲੱਕੀ ਮੁੰਡਾ, ਉਹਦੀ ਘੱਟ ਉਮਰ ਜੇ, ਬਿੱਲੂ ਦੇ ਮੁੰਡੇ ਦੀ।
ਤੇ ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਪੁਲਿਸ ਵਾਲੇ ਮੁੰਡੇ ਤੇ ਇੱਥੇ ਆਪ ਲੈ ਕੇ ਆਏ ਸਰ।
ਤੇ ਤੁਸੀਂ ਲੈ ਕੇ ਆਏ?
ਹਾਂਜੀ।
ਮੁੰਡੇ ਫੜੇ ਗਏ ਆ?
ਮੁੰਡੇ ਫੜੇ ਗਏ, ਦੋ ਫੜੇ ਗਏ ਆ, ਦੋ ਨਹੀਂ ਫੜੇ ਗਏ।
ਤੇ ਪੁਲਿਸ ਵਾਲਿਆਂ ਨੇ ਕੋਈ ਗੱਲਬਾਤ ਕੀਤੀ ਹੁਣ ਤੇ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹ ਸਰ ਡਾਟ ਕੱਟਿਆ ਉਹਨਾਂ ਨੇ।
ਅੱਛਾ ਜੀ।
ਹਾਂਜੀ, ਕਹਿੰਦੇ ਕੋਈ ਇਨਸਾਫ ਹੋਏਗਾ, ਜਿਹੜਾ ਗਲਤ ਹੈਗਾ ਕਾਰਵਾਈ ਕਰਾਂਗੇ ਉਹਦੇ ਤੇ।
ਠੀਕ।
ਕਿਰਚਾ ਉਹਨਾਂ ਕੋਲ ਹੀ, ਕਿਰਚਾ ਮਾਰਨ ਲੱਗੇ ਕਿ ਮੁੰਡਾ ਛੁਡਾ ਕੇ ਲਿਆਇਆ ਉਹਨਾਂ ਨੂੰ।
ਕਿਰਚਾ ਲੈ ਕੇ
ਕਿੱਥੋਂ ਦਾ ਮਾਮਲਾ, ਕਿੱਥੋਂ ਦਾ ਜੀ?
ਇਹ ਭੱਲੇ ਲਿਖੋ ਦਾ ਸਰ ਹੈਗਾ ਜੇ, ਬਾਅਦ ਦਾਤਰਾ ਲੈ ਘੁੰਮਦੇ ਆ, ਠੀਕ ਹੈ। ਰਾਤੀ ਮੁਹੱਲੇ ਚ ਕਿਤੇ ਆਏ, ਸਾਨੂੰ ਪਤਾ ਨਹੀਂ ਆ। ਠੀਕ ਹੈ, ਰਾਤੀ ਪੰਜ ਛੇ ਜਣੇ ਆਏ ਰਾਤੀ ਵੀ ਇਹ। ਹੁਣ ਵੀ ਤਿੰਨ ਮੋਟਰਸਾਈਕਲ ਲੈ ਗਏ ਸੀ, ਤਿੰਨ ਤਿੰਨ ਜਣੇ ਬੈਠੇ ਹੋਏ ਸੀ। ਮੁਹੱਲੇ ਦੇ ਮੋਹਤਬਰ ਬੰਦੇ ਗਵਾਹ ਗਏ ਇੱਥੇ ਕਿ ਜਦੋਂ ਬੜਕਾ ਮਾਰੀ ਇਹਨਾਂ ਨੇ ਤੇ ਗਾਲਾਂ ਕੱਢ ਕੇ ਗਏ ਆ।
ਇਹ ਰਹਿਣ ਵਾਲੇ ਕਿੱਥੋਂ ਦੇ ਆ ਮੁੰਡੇ ਜਿਹਨੇ?
ਇਹ ਮੁੰਡੇ ਪਰ ਲਾਗੇ ਦੇ ਰਹਿਣ ਵਾਲੇ, ਭੱਲੇ ਰੱਖੋ ਦੇ ਰਹਿਣ ਵਾਲੇ ਭਾਈ ਇਹ।
ਉਹ ਮੁੰਡੇ ਉੱਥੋਂ ਦੇ ਰਹਿਣ ਵਾਲੇ ਆ?
ਹਾਂਜੀ।
ਤੇ ਜਿਹਦੇ ਸੱਟਾਂ ਸੱਟਾਂ ਲੱਗੀਆਂ ਉਹ ਕਿੱਥੋਂ ਦੇ ਰਹਿਣ ਵਾਲੇ?
ਉਹ ਬੈਂਕ ਵਾਲੀ ਗਲੀ ਦੇ ਰਹਿਣ ਵਾਲਾ ਸਰ ਉਹ।
ਕਿੱਥੋਂ ਦਾ ਜੀ?
ਬੈਂਕ ਵਾਲੀ ਗਲੀ ਦਾ।
ਇਹ ਆਪਸ ਵਿੱਚ ਪਹਿਲਾਂ ਦੋਸਤ ਸੀ ਜੀ, ਮੁੜ ਕੇ ਲੜ ਪਏ ਜੀ ਤੇ ਲੜਨ ਤੋਂ ਬਾਅਦ ਇਹਨਾਂ ਨੇ ਉਧਰ ਵੀ ਦੋਵਾਂ ਤਰ੍ਹਾਂ ਦੇ ਸੱਟਾਂ ਲੱਗੀਆਂ ਤੇ ਡਾਕਟਰ ਦੋਵਾਂ ਨੂੰ ਦੇ ਦਿੱਤੇ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਸ ਖੂਹ ਭੱਲੇ ਵਾਲੇ ਦੇ ਹੀ ਹੈ ਜੀ।
ਅੱਛਾ, ਨਹੀਂ ਲਾਈ ਕਿਉਂ ਅੱਗ, ਕਿਉਂ ਲਾਈ ਐਕਟਿਵਾ ਨੂੰ ਇਹਨਾਂ ਨੇ?
ਹਾਂ, ਆਪਸ ਵਿੱਚ ਜੋ ਲੜਾਈ ਦੇ ਦੌਰਾਨ ਹੀ ਇਹਨਾਂ ਦੇ ਤਹਿਸ ਤੂਸ ਹੱਥ ਲਾਤੀ ਤੁਹਾਨੂੰ।
ਅੱਛਾ, ਤੇ ਐਕਟਿਵਾ ਕਿਹਦੀ ਸੀ?
ਐਕਟਿਵਾ ਹਣੀ ਹੋਣਾ ਦੀ।
ਅੱਛਾ, ਕੋਈ ਨਹੀਂ ਪੈਟਰੋਲ ਨਾਲ ਅੱਗ ਲਾਈ ਇਹਨੇ, ਕਿੱਦਾਂ ਇਹਨੇ ਅੱਗ ਲਗਾਈ?
ਇਹ ਨਹੀਂ, ਇਹ ਜੀ ਜਾਂਚ ਦਾ ਵਿਸ਼ਾ, ਜਾਂਚ ਕਰਕੇ ਦੱਸਦਾ ਕਿਸ ਤਰ੍ਹਾਂ ਇਹ।
ਇਹ ਕਿੱਥੋਂ ਦੇ ਰਹਿਣ ਵਾਲੇ, ਕੀ ਇਹਨਾਂ ਦਾ ਨਾਮ ਹੈ?
ਇੱਕ ਨਾਂ ਸਮਾਇਕ ਖੂਹ ਭੱਲੇ ਵਾਲੇ ਦੇ।
ਅੱਛਾ, ਕੀ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ। ਸਾਡੇ ਨੂੰ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਏਗਾ, ਜੋ ਕਾਰਵਾਈ ਬਣਦੀ ਕਰਾਂਗੇ।
ਤੇ ਕੋਈ ਜ਼ਖਮੀ ਵੀ ਹੋਇਆ ਜੀ?
ਹਾਂ, ਜ਼ਖਮੀ ਦੋਵੇਂ ਤਰ੍ਹਾਂ ਜੀ, ਦੋਵੇਂ ਤਰ੍ਹਾਂ ਨੂੰ ਡਾਕਟਰ ਕੱਟ ਕੇ ਤੇ ਮਲਾਈ ਕਰਾਉਣ ਲੱਗੇ।
ਦੋਸਤੀ ਉਸ ਵੇਲੇ ਦੁਸ਼ਮਣੀ ਦਾ ਰੂਪ ਧਾਰ ਲੈਂਦੀ ਹੈ ਜਦੋਂ 3 ਤੋਂ 4 ਦੋਸਤਾਂ ਨੇ ਆਪਣੇ ਹੀ ਜਿਗਰੀ ਯਾਰ ਦੇ ਨਾਲ ਕੁੱਟਮਾਰ ਕੀਤੀ ਔਰ ਇੱਥੋਂ ਤੱਕ ਕਿ ਉਸ ਦੀ ਐਕਟਿਵਾ ਤੱਕ ਸਾੜ ਦਿੱਤੀ। ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਨੇ ਲੜਾਈ ਝਗੜੇ ਦੀਆਂ, ਜਿੱਥੇ ਇੱਕ ਨੌਜਵਾਨ ਆਪਣੇ ਵਾਲ ਕਟਵਾਉਣ ਦੇ ਲਈ ਜਾਂਦਾ ਹੈ, ਪਰ ਇਸ ਤੋਂ ਪਹਿਲਾਂ ਹੀ ਉਸਦੇ ਦੋਸਤ ਜਿਹੜੇ ਸੀ ਪਹਿਲਾਂ ਘਾਤ ਲਗਾ ਕੇ ਬੈਠੇ ਹੋਏ ਸੀ ਔਰ ਜਿਵੇਂ ਹੀ ਇਹ ਪਹੁੰਚਦਾ ਹੈ ਤਾਂ ਉਸ ਦੇ ਨਾਲ ਕੁੱਟਮਾਰ ਜਿਹੜੀ ਹੈ ਸਰੇ ਬਾਜ਼ਾਰ ਦੇ ਵਿੱਚ ਕਰਨੀ ਸ਼ੁਰੂ ਕਰ ਦਿੰਦੇ ਨੇ। ਔਰ ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਭੀੜ ਭਾੜੇ ਬਾਜ਼ਾਰ ਦੇ ਵਿੱਚ ਮੁੰਡੇ ਜਿਹੜੇ ਨੇ ਆਪਸ 'ਚ ਲੜਦੇ ਨੇ ਔਰ ਇੱਕ ਦੂਜਿਆਂ ਦੀ ਕੁੱਟਮਾਰ ਕਰਦੇ ਨੇ। ਔਰ ਇੱਥੋਂ ਤੱਕ ਕਿ ਪਰਿਵਾਰ ਦੇ ਦੱਸਣ ਮੁਤਾਬਕ ਇਹਨਾਂ ਮੁੰਡਿਆਂ ਦੇ ਕੋਲ ਹਥਿਆਰ ਵੀ ਸਨ, ਕਿਰਚਾਂ ਸਨ, ਕੋਈ ਵੀ ਵੱਡਾ ਨੁਕਸਾਨ ਉਹਨਾਂ ਦੇ ਮੁੰਡੇ ਦੇ ਨਾਲ ਕਰ ਸਕਦੇ ਸਨ। ਪਹਿਲਾਂ ਬਹੁਤ ਚੰਗੇ ਦੋਸਤ ਸੀਗੇ। ਪਰਿਵਾਰ ਦੇ ਦੱਸਣ ਮੁਤਾਬਕ ਇਹਨਾਂ ਦੇ ਵਿੱਚ ਕੋਈ ਗੱਲ ਹੁੰਦੀ ਹੈ, ਮਾਮੂਲੀ ਗੱਲ ਨੂੰ ਲੈ ਕੇ ਕਹਾਸੁਣੀ ਹੁੰਦੀ ਹੈ ਔਰ ਇਹ ਮਾਮੂਲੀ ਗੱਲ ਹਿੰਸਕ ਰੂਪ ਧਾਰ ਲੈਂਦੀ ਹੈ। ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਔਰ ਤਸਵੀਰਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਕਿ ਲਗਾਤਾਰ ਸੜਕ ਉੱਤੇ ਇਹ ਨੌਜਵਾਨ ਆਪਸ 'ਚ ਭਿੜਦੇ ਨੇ, ਪਰ ਕੋਈ ਵੀ ਇਹਨਾਂ ਦੇ ਵਿੱਚ ਬਚਾਅ ਕਰਨ ਦੇ ਲਈ ਜਾਂ ਇਹਨਾਂ ਦੇ ਝਗੜੇ ਨੂੰ ਛੁਡਾਉਣ ਦੇ ਲਈ ਵਿੱਚ ਨਹੀਂ ਆਉਂਦਾ ਹੈ। ਫਿਲਹਾਲ ਪੂਰਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਖੇਤਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਦੋ ਪੱਖਾਂ ਦੇ ਵਿੱਚ ਲੜਾਈ ਹੁੰਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਚਾਰੋਂ ਪੰਜੋਂ ਦੋਸਤ ਜਿਹੜੇ ਨੇ, ਇਹ ਪਹਿਲਾਂ ਜਿਗਰੀ ਯਾਰ ਸਨ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਉਹ ਹਿੰਸਕ ਰੂਪ ਧਾਰ ਲੈਂਦੀ ਹੈ ਉਹ ਗੱਲ, ਜਿਸ ਤੋਂ ਬਾਅਦ ਉਸ ਨੌਜਵਾਨ ਦੀ ਐਕਟਿਵਾ ਤੱਕ ਨੂੰ ਸਾੜ ਦਿੱਤਾ ਜਾਂਦਾ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, CCTV ਕੈਮਰੇ ਖੰਗਾਲੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਖੂਹ ਭੱਲੇ ਦਾ ਇਲਾਕੇ ਦਾ ਇਹ ਪੂਰਾ ਮਾਮਲਾ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਪੁਲਿਸ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਔਰ ਜਿਹੜੇ ਨੌਜਵਾਨ ਕੁੱਟਮਾਰ ਕਰਦੇ ਨੇ, ਉਹਨਾਂ ਦੀ ਉਮਰ ਵੀ ਮਹਿਜ਼ 1718 ਦੇ ਵਿੱਚ ਦੱਸੀ ਜਾ ਰਹੀ ਹੈ। 17 ਤੋਂ 18 ਸਾਲ ਦੇ ਇਹ ਨੌਜਵਾਨ ਜਿਹੜੇ ਨੇ, ਆਪਣੇ ਹੀ ਦੋਸਤ ਦੇ ਨਾਲ ਕੁੱਟਮਾਰ ਕਰਦੇ ਨੇ। ਫਿਲਹਾਲ ਪੀੜਿਤ ਪਰਿਵਾਰ ਦੇ ਦੱਸਣ ਮੁਤਾਬਕ ਪੀੜਿਤ ਪਰਿਵਾਰ ਨੇ ਦੋਸ਼ ਵੀ ਲਗਾਏ ਨੇ ਕਿ ਉਹਨਾਂ ਦਾ ਜਿਹੜਾ ਮੁੰਡਾ ਸੀਗਾ, ਉਹ ਵਾਲ ਕਟਵਾਉਣ ਦੇ ਲਈ ਦੁਕਾਨ ਤੇ ਜਾਂਦਾ ਹੈ, ਉੱਥੇ ਹੀ ਇਹ ਦੋ ਚਾਰੋਂ ਪੰਜੋਂ ਦੋਸਤ ਜਿਹੜੇ ਸੀ ਪਹਿਲਾਂ ਹੀ ਮੌਜੂਦ ਸਨ। ਜਿਵੇਂ ਹੀ ਉਹਨਾਂ ਦਾ ਮੁੰਡਾ ਉੱਥੇ ਪਹੁੰਚਦਾ ਹੈ ਤਾਂ ਇਹ ਨੌਜਵਾਨ ਉਸ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਪਹਿਲੇ ਚਾਰੋਂ ਦੋਸਤ ਬੜੇ ਹੀ ਚੰਗੇ ਦੋਸਤ ਸਨ ਉਸ ਦੇ ਮੁੰਡੇ ਦੇ, ਪਰ ਕੋਈ ਇਹਨਾਂ ਦੀ ਆਪਸ ਵਿੱਚ ਗੱਲ ਸੀ ਔਰ ਇਹ ਗੱਲ ਜਿਹੜੀ ਹੈ ਹਿੰਸਕ ਰੂਪ ਧਾਰ ਲੈਂਦੀ ਹੈ। ਇੱਥੋਂ ਤੱਕ ਕਿ ਇਹ ਨੌਜਵਾਨ ਤੇਜ਼ਧਾਰ ਹਥਿਆਰ ਤੱਕ ਲੈ ਕੇ ਆਏ ਹੋਏ ਸਨ ਔਰ ਇਲਾਕੇ ਦੇ ਵਿੱਚ ਸਰੇਆਮ ਘੁੰਮ ਰਹੇ ਸੀ ਔਰ ਲਗਾਤਾਰ ਉਹਨਾਂ ਦੇ ਮੁੰਡੇ ਨੂੰ ਧਮਕੀਆਂ ਵੀ ਦੇ ਰਹੇ ਸਨ। ਮੁਹੱਲੇ ਦੇ ਲੋਕਾਂ ਨੇ ਕਈ ਵਾਰ ਇਹਨਾਂ ਦੇ ਵਿੱਚ ਸਮਝੌਤਾ ਕਰਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕੋਈ ਗੱਲ ਨਹੀਂ ਬਣੀ। ਆਖਿਰਕਾਰ ਇਹਨਾਂ ਮੁੰਡਿਆਂ ਨੇ ਘਾਤ ਲਗਾ ਕੇ ਪਹਿਲਾਂ ਬੈਠੇ ਸਨ ਔਰ ਜਿਵੇਂ ਹੀ ਉਹਨਾਂ ਦਾ ਮੁੰਡਾ ਪਹੁੰਚਦਾ ਹੈ ਦੁਕਾਨ ਤੇ ਤਾਂ ਉਸ ਦੇ ਉੱਤੇ ਤਾਬੜਤੋੜ ਜਿਹੜੀ ਹੈ ਉਸ ਦਾ ਕੁੱਟਮਾਰ ਸ਼ੁਰੂ ਕਰ ਦਿੰਦੇ ਨੇ। ਫਿਲਹਾਲ ਕਈ ਦੋਸ਼ੀ ਹਲੇ ਫਿਲਹਾਲ ਦੱਸੇ ਜਾ ਰਹੇ ਨੇ ਔਰ ਇਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਵੀ ਜਿਹੜੀ ਹੈ ਉਹ ਪੁਲਿਸ ਵੱਲੋਂ ਕਰਨ ਦਾ ਭਰੋਸਾ ਦਿੱਤਾ ਜਾ ਰਿਹਾ ਹੈ। ਫਿਲਹਾਲ CCTV ਕੈਮਰੇ ਦੀ ਫੁਟੇਜ ਲਗਾਤਾਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਕੀ ਕੁਝ ਕਹਿ ਰਿਹਾ ਹੈ, ਆਓ ਸੁਣਾਉਂਦੇ।
ਸਰ, ਮਾਮਲਾ ਇਹ ਹੈਗਾ ਸੀ ਕਿ ਭਤੀਜਾ ਮੇਰਾ ਸੀ ਉੱਧਰ ਗਿਆ ਸੀ, ਆਪਣਾ ਕਟਿੰਗ ਕਰਾਉਣ ਗਿਆ ਸੀ, ਠੀਕ ਆ। ਉੱਥੇ ਮੁੰਡਾ ਸੰਚਿਤ ਤੇ ਦੋ ਮੁੰਡੇ, ਇੱਕ ਲਵ ਹੈਗਾ ਮੁੰਡਾ, ਲਵ ਸ਼ੂਟਰ ਕਹਿੰਦੇ ਉਹਨੂੰ, ਇੱਕ ਮੁੰਡਾ ਬਿੱਲੂ ਦਾ ਹੈਗਾ ਜੀ। ਇਹ ਤਿੰਨੋਂ ਜਣੇ ਦਾ ਰੱਸੀ ਪੈ ਗਏ। ਉੱਥੇ ਗੱਲ ਹੋਈ ਕਿ ਇਹਨਾਂ ਦੀ ਪੁਰਾਣੀ ਕੋਈ ਗੱਲ ਕੀ ਨਹੀਂ ਆ, ਇੱਕ ਦੂਜੇ ਨੂੰ ਵੇਖਣ ਵੇਖਣ ਤੋਂ ਗੱਲ ਇਹਨਾਂ ਦੀ ਹੋਈ ਆ। ਉਹਨਾਂ ਫੜ ਕੇ ਮੇਰੇ ਭਤੀਜੇ ਨੂੰ ਕੁੱਟਿਆ ਪਹਿਲਾਂ, ਠੀਕ ਆ। ਉਸ ਤੋਂ ਬਾਅਦ ਉਹਦੀ ਐਕਟਿਵਾ ਨੂੰ ਅੱਗ ਲਾਤੀ ਉਹਨਾਂ ਨੇ। ਆਹ ਗੱਲ ਹੋਈ ਤੇ ਮੁੰਡੇ ਫੜ ਕੇ ਥਾਣੇ ਫੜਾਤੇ ਆ।
ਕਿੰਨੇ ਕ ਜਾਣੇ ਸੀ?
ਇਹ ਚਾਰ ਜਣੇ ਗਏ ਸਰ ਇਹ।
ਤੇ ਫੜੇ ਗਏ ਮੁੰਡੇ?
ਦੋ ਫੜੇ ਗਏ ਆ।
ਤੇ ਐਕਟਿਵਾ ਪੂਰੀ ਸੜ ਗਈ ਹੈ ਜੀ?
ਪੂਰੀ ਸੜ ਗਈ ਸਰ, ਸਾਡੇ ਕੋਲ ਵੀਡੀਓ ਹੈਗੀ ਵੀ ਐਕਟਿਵਾ ਦੀ।
ਨਹੀਂ, ਕੋਈ ਇਹਨਾਂ ਦੀ ਕੋਈ ਪਹਿਲਾਂ ਦੀ ਦੁਸ਼ਮਣੀ ਸੀ ਕੋਈ ਆਪਸ 'ਚ?
ਨਹੀਂ, ਦੁਸ਼ਮਣੀ ਕੋਈ ਨਹੀਂ ਜੇ, ਹੁਣੇ ਗੱਲ ਹੋਈ ਆ ਵੇਖਣ ਵੇਖਣ ਚ ਹੀ ਇਹਨਾਂ ਦੀ ਬਸ।
ਤੇ ਲੜਾਈ ਅੱਗੇ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਸਰ ਹੋਲੀ ਨਾ 17 17 ਸਾਲ ਦੇ ਹੈਗੇ ਜੇ।
ਦੋਵੇਂ ਦੋਵੇਂ ਬਸ ਜਿਹੜੀਆਂ ਜਿਨ੍ਹਾਂ ਨੇ ਕੁੱਟੇ?
ਨਹੀਂ, ਉਹ ਮੁੰਡਾ ਦੂਜਾ ਸੰਚੀ ਦਾ ਮੁੰਡਾ ਹੈਗਾ, ਉਹਦੀ ਉਮਰ ਜ਼ਿਆਦਾ ਹੈਗੀ ਜੇ, ਤੇ ਉਹ ਜਿਹੜਾ ਇੱਕ ਹੋਰ ਹੈਗਾ ਲੱਕੀ ਮੁੰਡਾ, ਉਹਦੀ ਘੱਟ ਉਮਰ ਜੇ, ਬਿੱਲੂ ਦਾ ਮੁੰਡੇ ਦੀ।
ਤੇ ਤੇ ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਪੁਲਿਸ ਵਾਲੇ ਦੇ ਮੁੰਡੇ ਤੇ ਇੱਥੇ ਆਪ ਲੈ ਕੇ ਆਏ ਸਰ।
ਤੇ ਤੁਸੀਂ ਲੈ ਕੇ ਆਏ?
ਹਾਂਜੀ।
ਮੁੰਡੇ ਫੜੇ ਗਏ ਆ?
ਮੁੰਡੇ ਫੜੇ ਗਏ, ਦੋ ਫੜੇ ਗਏ ਆ, ਦੋ ਨਹੀਂ ਫੜੇ ਗਏ।
ਤੇ ਪੁਲਿਸ ਵਾਲਿਆਂ ਨੂੰ ਕੋਈ ਗੱਲਬਾਤ ਕੀਤੀ ਉਹਨਾਂ ਤੇ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹ ਸਰ ਡਰ ਕੱਢਿਆ ਉਹਨਾਂ ਨੇ।
ਅੱਛਾ ਜੀ।
ਹਾਂਜੀ, ਕਹਿੰਦੇ ਕੋਈ ਇਨਸਾਫ ਹੋਏਗਾ, ਜਿਹੜਾ ਗਲਤ ਹੈ ਆਪਾਂ ਕਾਰਵਾਈ ਕਰਾਂਗੇ ਉਹਦੇ ਤੇ।
ਠੀਕ।
ਕਿਰਚਾ ਉਹਨਾਂ ਕੋਲ ਹੀ, ਕਿਰਚਾ ਮਾਰਨ ਲੱਗੇ ਕਿ ਮੁੰਡਾ ਛੁਡਾ ਕੇ ਲਿਆਇਆ ਉਹਨਾਂ ਨੂੰ।
ਕਿਰਚਾ ਲੈ ਕੇ
ਕਿੱਥੋਂ ਦਾ ਮਾਮਲਾ, ਕਿੱਥੋਂ ਦਾ ਜੀ?
ਇਹ ਭੱਲੇ ਲਿਖੋ ਦਾ ਸਰ ਹੈਗਾ ਜੇ, ਬਾਅਦ ਦਾਤਰਾ ਲੈ ਘੁੰਮਦੇ ਆ। ਠੀਕ ਹੈ, ਰਾਤੀ ਮਹੱਲੇ ਚ ਕਿਤੇ ਆਏ, ਸਾਨੂੰ ਪਤਾ ਨਹੀਂ ਆ। ਠੀਕ ਹੈ, ਰਾਤੀ ਪੰਜ ਛੇ ਜਣੇ ਆਏ ਰਾਤੀ ਵੀ ਇਹ। ਹੁਣ ਵੀ ਤਿੰਨ ਮੋਟਰਸਾਈਕਲ ਹੈਗੇ ਸੀ, ਤਿੰਨ ਤਿੰਨ ਜਣੇ ਬੈਠੇ ਹੋਏ ਸੀ। ਮਹੱਲੇ ਦੇ ਮੋਹਦਰ ਬੰਦੇ ਗਵਾਹ ਗਏ ਇੱਥੇ ਕਿ ਜਦੋਂ ਬੜਕਾ ਮਾਰੀ ਇਹਨਾਂ ਨੇ ਤੇ ਗਾਲਾਂ ਕੱਢ ਕੇ ਗਏ ਆ।
ਇਹ ਰਹਿਣ ਵਾਲੇ ਕਿੱਥੋਂ ਦੇ ਆ ਮੁੰਡੇ ਜਿਹਨੇ?
ਇਹ ਮੁੰਡੇ ਪਰ ਲਾਗੇ ਦੇ ਰਹਿਣ ਵਾਲੇ, ਭੱਲੇ ਰੱਖੋ ਦੇ ਰਹਿਣ ਵਾਲੇ ਭਾਈ ਇਹ।
ਉਹ ਮੁੰਡੇ ਉੱਥੋਂ ਦੇ ਰਹਿਣ ਵਾਲੇ ਆ?
ਹਾਂਜੀ।
ਤੇ ਜਿਹਦੇ ਸੱਟਾਂ ਸੱਟਾਂ ਲੱਗੀਆਂ ਉਹ ਕਿੱਥੋਂ ਦੇ ਰਹਿਣ ਵਾਲੇ?
ਉਹ ਬੈਂਕ ਵਾਲੀ ਗਲੀ ਦੇ ਰਹਿਣ ਵਾਲਾ ਸਰ ਉਹ।
ਕਿੱਥੋਂ ਦਾ ਜੀ?
ਬੈਂਕ ਵਾਲੀ ਗਲੀ ਦਾ।
ਇਹ ਆਪਸ ਵਿੱਚ ਪਹਿਲਾਂ ਦੋਸਤੀ ਜੀ, ਮੁੜ ਕੇ ਲੜ ਪਏ ਜੀ, ਤੇ ਲੜਨ ਤੋਂ ਬਾਅਦ ਇਹਨਾਂ ਨੇ ਉਧਰ ਵੀ ਦੋਵਾਂ ਤਰ੍ਹਾਂ ਦੇ ਸੱਟਾਂ ਲੱਗੀਆਂ ਤੇ ਡਾਕਟਰ ਦੋਵਾਂ ਨੂੰ ਦੇ ਦਿੱਤੇ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਸ ਖੂਹ ਭੱਲੇ ਵਾਲੇ ਦੀ ਹੈ ਜੀ।
ਅੱਛਾ, ਨਹੀਂ ਲਾਈ ਕਿਉਂ ਅੱਗ, ਕਿਉਂ ਲਾਈ ਐਕਟਿਵਾ ਨੂੰ ਇਹਨਾਂ ਨੇ?
ਹਾਂ। ਆਪਸ ਵਿੱਚ ਜੋ ਲੜਾਈ ਦੇ ਦੌਰਾਨ ਹੀ ਇਹਨਾਂ ਦੇ ਤਹਿਸ ਤੂਸ ਹੱਥ ਲਾਤੀ ਤੁਹਾਨੂੰ।
ਅੱਛਾ, ਤੇ ਐਕਟਿਵਾ ਕਿਹਦੀ ਸੀ?
ਐਕਟਿਵਾ ਹਣੀ ਹੋਣਾ ਦੀ।
ਅੱਛਾ, ਕੋ ਨਹੀਂ ਪੈਟਰੋਲ ਨਾਲ ਅੱਗ ਲਾਈ ਇਹਨੇ, ਕਿੱਦਾਂ ਇਹਨੇ ਅੱਗ ਲਗਾਈ?
ਇਹ ਨਹੀਂ, ਇਹ ਜੀ ਜਾਂਚ ਦਾ ਵਿਸ਼ਾ, ਜਾਂਚ ਕਰਕੇ ਦੱਸਦਾ ਕਿਸ ਤਰ੍ਹਾਂ ਦੀ।
ਇਹ ਕਿੱਥੋਂ ਦੇ ਰਹਿਣ ਵਾਲੇ, ਕੀ ਇਹਨਾਂ ਦਾ ਨਾਮ ਹੈ?
ਇਹ ਆਪਣਾ ਸਮਾਇਕ ਖੂਹ ਭੱਲੇ ਵਾਲੇ ਦੇ।
ਖੂਬ ਲੈ ਲਓ।
ਅੱਛਾ।
ਹਾਂਜੀ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਸਾਡੇ ਨੂੰ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਏਗਾ, ਜੋ ਕਾਰਵਾਈ ਬਣਦੀ ਕਰਾਂਗੇ।
ਤੇ ਕੋਈ ਜ਼ਖਮੀ ਵੀ ਹੋਇਆ ਜੀ?
ਹਾਂ, ਜ਼ਖਮੀ ਦੋਵੇਂ ਤਰ੍ਹਾਂ ਜੀ, ਦੋਵੇਂ ਤਰ੍ਹਾਂ ਨੂੰ ਡਾਕਟਰ ਕੱਟ ਕੇ ਤੇ ਮਲਾਈ ਕਰਾਉਣ ਲੱਗੇ।
ਦੋਸਤੀ ਉਸ ਵੇਲੇ ਦੁਸ਼ਮਣੀ ਦਾ ਰੂਪ ਧਾਰ ਲੈਂਦੀ ਹੈ ਜਦੋਂ ਤਿੰਨ ਤੋਂ ਚਾਰ ਦੋਸਤਾਂ ਨੇ ਆਪਣੇ ਹੀ ਜਿਗਰੀ ਯਾਰ ਦੇ ਨਾਲ ਕੁੱਟਮਾਰ ਕੀਤੀ ਔਰ ਇੱਥੋਂ ਤੱਕ ਕਿ ਉਸ ਦੀ ਐਕਟਿਵਾ ਤੱਕ ਸਾੜ ਦਿੱਤੀ। ਤਸਵੀਰਾਂ CCTV ਕੈਮਰੇ ਦੀਆਂ ਸਾਹਮਣੇ ਆਈਆਂ ਨੇ ਲੜਾਈ ਝਗੜੇ ਦੀਆਂ, ਜਿੱਥੇ ਇੱਕ ਨੌਜਵਾਨ ਆਪਣੇ ਵਾਲ ਕਟਵਾਉਣ